ਸਰ ਕੀ ਇਮਾਮ ਲੈ ਗਿਆ ਇਹ ਵੀ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਪਿਛਲੇ ਹਫਤੇ ਚ ਸ਼ਹਿਰ ਦੇ ਅੰਦਰ ਕੁਝ ਦੋ ਤਿੰਨ ਵਾਰਦਾਤਾ ਹੋਈਆਂ ਸੀ ਸ੍ਰੈਚਿੰਗ ਦੀਆਂ ਜਿੰਦੇ ਜਦਕਾਨਾਂ ਦੇ ਅੰਦਰ ਜਾ ਕੇ ਦਕਾਨਦਾਰਾਂ ਪਾਸੋਂ ਲੁੱਟਖੋਨੀ ਦੇ ਟੈਪਡ ਹੋਈ ਸੀ ਕਿ ਉਹ ਕਾਫੀ ਉਹ ਵੀਡੀਓਜ਼ ਵੀ ਹੁੰਦੀਆਂ ਵਾਇਰਲ ਹੋਈਆਂ ਸੀ ਤੇ ਕਾਫੀ ਲੋਕਾਂ ਚ ਪੈਨਿਕ ਕ੍ਰੀਏਟ ਹੋਇਆ ਸੀਗਾ ਸੋ ਉੱਤੇ ਅੱਜ ਕਾਰਵਾਈ ਕਰਦੇ ਹੋਏ ਸਾਡੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਟ ਜਿਹੜਾ ਸੀਗਾ ਤੇ ਉੱਥੇ ਜਿਹੜੇ ਮੇਨ ਜਿਹੜੇ ਕਿਊਜ਼ ਦਾ ਉਹ ਦੋਵੇਂ ਜਣੇ ਇਹ ਲੜਕੇ ਜਿਹੜਾ ਇੱਕ ਰਾਹੁਲ ਰਾਹੁਲ ਉਰਫ ਬਿੱਲੀ ਪੁੱਤਰ ਸ੍ਰਿੰਦਰਪਾਲ ਤੇ ਸ਼ਮਸ਼ੇਰ ਸਿੰਘ ਸ਼ੇਰਾ ਪੁੱਤਰ ਲਾਡਾ ਇਹ ਜਿਹੜੇ ਦੋਵੇਂ ਮੁਕਤਵੇ ਦੇ ਜਿਹੜੇ ਹੈਪੀ ਦੋਸ਼ੀ ਆ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਇਹਨਾਂ ਪਾਸੋਂ ਇੱਕ ਨਕਲੀ ਪਿਸਤੌਲ ਤੇ ਇੱਕ ਮਾਰਨ ਦੇ ਜਬਰਦਸਤ ਹੋਇਆ ਦਾਤਰ ਇਹ ਦੋਵੇਂ ਚੀਜ਼ਾਂ ਬਰਾਮਦ ਕਰ ਲਈਆਂ ਇੱਕ ਇਹਨਾਂ ਤੀਜਾ ਹੋਰ ਸਾਥੀ ਹੈ ਉਹਦੇ ਲਈ ਬੈਨ ਹੰਟ ਚੱਲ ਰਿਹਾ ਉਹਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ ਸਰ ਜਿੱਥੋਂ ਦਾ ਗੱਲ ਨਾਲ ਇਹ ਲੋਕਲ ਨਾਨਕਸਰ ਭੱਲਾ ਉਤਦੇ ਰਿਆ ਨਾਲੇ ਪਹਿਲਾਂ ਵੀ ਇਨਾਂ ਤੇ ਜਿਵੇਂ ਕਿ ਰਾਹੁਲ ਮਿੱਲੀ ਐਂਦੇ ਅੱਠ ਦੇ ਕਰੀਬ ਮੁਕੱਦਮੇ ਦਰਜ ਐ ਟਟੰਗ ਹੋ ਆਂਦੇ ਤੇ ਹੋਰ ਲੜਾਈ ਝਗੜੇ 307 ਦੇ ਮੁਕੱਦਮੇ ਦਰਜ ਐ ਦੂਸਰਾ ਲੜਕਾ ਜਿਹੜਾ ਉਹ ਵੀ ਪਹਿਲਾਂ ਜੁਵਨਾਈਲ ਸੀ ਤੇ ਉਸ ਸਮੇਂ ਦਰਾਂ ਵੀ ਹੁੰਦੇ ਤੇ ਮੁਕੱਦਮੇ ਦਰਜ ਰਹੇ ਐ ਸੋ ਇਹ ਵੀ ਇਨਾਂ ਨੇ ਇੱਕ ਦੋ ਰਲ ਕੇ ਦੋਹਾਂ ਤੇ ਨਜ਼ਰ ਨੇ ਗਾਇਕ ਬਣਾਇਆ ਸੀ ਕਦੇ ਮੋਟਰਸਾਈਕਲ ਤੇ ਕਦੇ ਐਕਟਵਾਟ ਤੇ ਨਕਲੀ ਪਿਸਤਲ ਲੈ ਕੇ ਦਾਤ ਲੈ ਕੇ ਦੁਕਾਨ ਤੇ ਜਾ ਕੇ ਤੇ ਉਹ ਡਰਾਤਮਕ ਆਖ ਕੇ ਤੇ ਉਹਨਾਂ ਤੋਂ ਕੋਨ ਨਿਯੰਤਰਣ ਕਰਦੇ ਸੀਗੇ ਤੋ ਅੱਜ ਫੜੇ ਜਾਣ ਨਾਲ ਸ਼ਹਿਰ ਵਾਸੀਏ ਦਾ ਕਾਫੀ ਰਾਹ ਮਹਿਸੂਸ ਕੀਤੀ ਹੈ। ਕਿਹੜੀ ਕਿਹੜੀ ਵਾਰਦਾਤਾਂ ਚੱਫੇ ਗਈਆਂ ਨੇ? ਇਹਨਾਂ ਰੀਸਰਚ ਜਿਹੜੇ ਪਿਛਲੇ ਹਫ਼ਤੇ ਦਰਾਂਗ ਜਿਹੜੀਆਂ ਦੋ ਤਿੰਨ ਵਾਰਦਾਤਾਂ ਹੋਈਆਂ ਸੀ ਉਹਨਾਂ ਦੇ ਮੇਨਚਿੰਗਾਂ ਤੇ ਕਰੀਬ 4 ਮਹੀਨੇ ਪਹਿਲਾਂ ਵੀ ਇਹਨਾਂ ਨੇ ਉਦੋਂ ਵੀ ਲਗਾਤਾਰੀ ਕੋਸ਼ਿਸ਼ ਦੇ ਦਾ ਚ ਇਹਨਾਂ ਨੇ ਵਾਰਦਾਤਾਂ ਕੀਤੀਆਂ ਸੀ। ਸੋ 8 ਤੇ ਕਰੀਬ ਜਿਹੜੇ ਹੈਗੇ ਆ ਮਗਰਦਬੇ ਜਿਹੜੇ ਸਾਡੇ ਹੈਗੇ ਉਹ ਟਰੇਸ ਹੋ ਚੁੱਕੇ ਆ। ਬਾਕੀ ਉਹਦੇ ਨੂੰ ਪੇਸ਼ ਅਦਾਲਤ ਕੀਤਾ ਜਾ ਰਹੇ ਆ। ਪੇਛਾਦ ਕਰਕੇ ਰਵਾਰਡ ਹਾਸਲ ਕਰਕੇ ਹੋਰ ਵੀ ਇਹਦਾ ਕੋਈ ਵਿਕਲਪ ਰਿਕਮੰਡੀਆਂ ਕੋਈ ਨੰਬਰ ਪਲੇਟ ਜਲਦੀ ਜਾਂ ਕੋਈ ਨਸ਼ਾ ਕੁਝ ਹੋਰ ਹਾਂਜੀ ਇੱਕ ਇਹਨਾਂ ਨੂੰ ਐਕਟਵਾ ਮਿਲਿਆ ਬਾਕੀ ਹੋਰ ਜਿਹੜੇ ਐਕਟਵਾ ਦੇ ਵਾਰਦਤ ਕਰਦੇ ਐਕਟਵਾ ਹੀ ਮਿਲ ਗਿਆ ਇੱਕ ਪਲਟੀਲਾ ਮੋਟਰਸਾਈਕਲ ਹੈ ਉਹ ਵੀ ਮਿਲ ਗਿਆ ਬਾਕੀ ਹੋਰ ਗਾਵਾਂ ਜਿਵੇਂ ਜਿਵੇਂ ਟਾਈਮ ਨਿਕਲੂਗਾ ਬੀਬੀ ਇਹ ਮੈਡੀਕਲ ਸਟੋਰ ਮਾਲਕ ਨੂੰ ਜਿਹੜਾ ਨਿਸ਼ਾਨਾ ਬਣਾਈ ਉਹ ਵੀ ਚਾਹੀਏ ਹਾਂਜੀ ਉਹ ਵੀ ਤੇ ਹਾਂਜੀ ਹਾਂਜੀ ਸਭ ਤੋਂ ਜਿਹੜਾ ਇਹਨਾਂ ਦੇ ਕੋਈ ਕਿਸੇ ਨਾਲ ਬਾਹਰਲੇ ਕਿਸੇ ਬੰਦੇ ਨਾਲ ਲਿੰਕਡ ਹੋ ਰਿਹਾ ਇਹ ਜੀ ਅਜੇ ਗ੍ਰਫਤਾਰ ਕੀਤੇ ਆ ਹੁਣ ਅੱਜ ਦੇ ਦਿਨ ਚ ਇਹਨਾਂ ਕੁਝ ਖਲਾਸਾ ਹੋ ਗਿਆ ਤੇ ਰ